ਦੀਦੀ, ਮੈਂ ਕਿੰਨਾ ਸੋਹਣਾ ਸੂਟ ਪਾਇਆ, ਮੇਰਾ ਕਿੰਨਾ ਟੋੜਿਆ।
ਤੇ ਮੇਰਾ ਨੀ ਟੋਰ ਹੈ, ਮੈਂ ਵੀ ਸੋਹਣਾ ਪਾਇਆ ਵਾ।
ਹਾਂ ਤੇ ਹਾਂਜੀ ਦੀਦੀ, ਤੁਹਾਡਾ ਵੀ ਸੋਹਣਾ, ਮੇਰਾ ਜ਼ਿਆਦਾ ਸੋਹਣਾ। ਨਾਨਕੇ ਜਾ ਕੇ ਨਾ ਪਕੌੜੇ ਤੇ ਜੂਸ ਪੀਵਾਂਗੇ।
ਹਾਂ, ਫਿਰ ਸਹਿਰ ਸਰੀਰ ਨਾਲ ਵੀ ਖੇਡਾਂਗੇ।
ਹਾਂ।
ਉੱਥੇ ਮਸਤੀ ਕਿੰਨੀ ਕਰਾਂਗੇ, ਕਿੰਨਾ ਮਜ਼ਾ ਆਊਗਾ ਹਨਾ।
ਹਾਂਜੀ, ਇਹ ਆਪਾਂ ਤਿਆਰ ਹੋ ਗਏ ਆ, ਮੰਮਾ ਕਿੱਥੇ ਆ?
ਮੰਮਾ ਪਤਾ ਨੀ ਕਿੱਥੇ ਆ।
ਲੈ ਆ ਗਈ ਮੰਮਾ ਵੀ, ਹੋ ਗਿਆ ਤਿਆਰ?
ਹਾਂਜੀ।
ਹਾਂਜੀ।
ਮੇਰੀ ਨਿੱਕੀ ਧੀ ਤੇ ਬਹੁਤੀ ਸੋਹਣੀ ਲੱਗਣ ਡਈ ਆ ਹੈ, ਤੇ ਵੱਡੀ ਵੀ ਸੋਹਣੀ ਲੱਗਣ ਡਈ ਆ।
ਹਾਂਜੀ।
ਬੜਾ ਚਾਅ ਨਾਨਕੇ ਜਾਣ ਦਾ ਤੁਹਾਨੂੰ?
ਹਾਂਜੀ।
ਹਾਂਜੀ।
ਅੱਛਾ, ਤੇ ਅੱਜ ਮੇਰੀ ਧੀ ਨੇ ਕੀ ਖਾਣਾ ਜਾ ਕੇ ਨਾਨਕੇ ਫਿਰ?
ਇੱਥੇ ਅਹ, ਪਕੌੜੇ ਤੇ ਜੂਸ ਪੀਣਾ।
ਅੱਛਾ, ਜੂਸ ਪੀਣਾ ਵਾ ਤੂੰ? ਮਰ ਜਾ ਕਿਤੇ ਤੂੰ, ਜੂਸ ਪੀਣਾ ਵਾ ਹੈ, ਗਲਾ ਭਾਵੇਂ ਖਰਾਬ ਹੋ ਜੇ ਤੇਰਾ, ਜੂਸ ਪੀਣਾ ਇਹਨੇ। ਉਹ ਚੱਲੀਏ ਫਿਰ, ਟਾਈਮ ਹੋਣ ਡਿਆ ਵਾ।
ਹਾਂਜੀ।
ਤੇਰੇ ਪਾਪਾ ਪਤਾ ਨਹੀਂ ਕਿੱਥੇ ਆ, ਆਉਂਦੇ ਆ ਤੇ ਇੱਕ ਵਾਰੀ ਪੁੱਛ ਲਈਏ।
ਪਤਾ ਹਾਂਜੀ।
ਹੈਂ, ਨਾਲ ਦਾਦੀ ਮਾਂ ਕਿੱਥੇ ਆ?
ਦਾਦੀ ਮਾਂ ਪਤਾ ਨੀ ਕਿੱਥੇ।
ਪਤਾ ਨਹੀਂ ਪੁੱਤ ਕਿੱਥੇ ਆ ਦਾਦੀ ਮਾਂ। ਮੈਂ ਤੇ ਕਹਿਣ ਡਈ ਵੀ ਚੱਲ ਜਾ ਕੇ ਦੱਸ ਜਾਨੀ ਆ, ਮੁੜ ਕੇ ਕਹਿਣਾ ਦੱਸ ਕੇ ਨਹੀਂ ਗਈ, ਪਹਿਲਾਂ ਹੀ ਚਲ ਗਈ ਆ। ਹੈਂ, ਫਿਰ ਪੁੱਤ ਅਸੀਂ ਬੱਸ ਤੇ ਜਾਣਾ ਵਾ, ਤੇ ਬੱਸ ਚਲ ਗਈ ਨਾ ਇੱਕ ਵਾਰੀ ਲੰਘ ਗਈ ਤੇ ਦੂਜੀ ਘੰਟੇ ਬਾਅਦ ਆਉਂਦੀ ਆ। ਠੀਕ ਆ, ਹੁਣ ਬੱਸ 'ਚ ਧਿਆਨ ਨਾਲ ਬਵੀਂ, ਠੀਕ ਆ?
ਹਾਂਜੀ।
ਠੀਕ ਆ।
ਆਹੋ, ਤੈਨੂੰ ਪਤਾ ਵਾ ਨਾ ਬੱਸ 'ਚ ਰਸ਼ ਵੀ ਬੜਾ ਹੁੰਦਾ ਵਾ, ਧਿਆਨ ਨਾਲ ਬਹਿਣਾ ਤੇ ਮੰਮਾ ਦੇ ਲਾਗੇ ਰਹਿਣਾ ਵਾ।
ਹਾਂਜੀ।
ਤੈਨੂੰ ਪਤਾ ਬੱਚੇ ਚੁੱਕ ਲੈਂਦੇ ਲੋਕੀ, ਹੈਂ, ਤੇ ਤੂੰ ਮੰਮਾ ਦੇ ਲਾਗੇ ਰਹਿਣਾ ਵਾ, ਮੇਰੀ ਉਂਗਲ ਫੜ ਕੇ ਰਹੀਂ, ਪਰੇ ਨਾ ਜਾਵੀਂ।
ਠੀਕ।
ਮੈਂ ਤੇ ਤੇਰੇ ਪਾਪਾ ਨੂੰ ਬਥੇਰਾ ਕਿਹਾ ਸੀ ਵੀ ਰਹਿਣ ਦੇਣਾ ਦੋਵਾਂ ਨੂੰ, ਤੁਸੀਂ ਵੀ ਜਿੱਦ ਕਰ ਲਈ ਮੰਮੀ ਤੇਰੇ ਨਾਲ ਹੀ ਜਾਣਾ ਵਾ। ਤੁਹਾਨੂੰ ਪਤਾ ਹੀ ਆ ਨਾ ਪੁੱਤ ਕਿੰਨਾ ਲੰਮਾ ਸਫ਼ਰ ਵਾ ਤੇ ਰਸ਼ ਵੀ ਬੜਾ ਹੁੰਦਾ ਅੱਜ ਕੱਲ। ਚੱਲ ਕੋਈ ਗੱਲ ਨਹੀਂ, ਲੈ ਜਾਨੀ ਹੁਣ ਤੁਹਾਨੂੰ ਦੋਵਾਂ ਨੂੰ ਮੈਂ, ਠੀਕ ਆ?
ਠੀਕ।
ਠੀਕ ਆ।
ਚੱਲ ਠੀਕ ਆ, ਫਿਰ ਮੈਂ ਵੇਖਾਂ ਤੁਹਾਡੇ ਪਾਪਾ ਵੱਲ।
ਠੀਕ।
ਠੀਕ।
ਚੱਲ ਯਾਰ, ਪੱਠਿਆਂ ਦਾ ਕੰਮ ਤੇ ਗਿਆ ਵਾ ਮੁੱਕ। ਹੁਣ ਨਿਆਣੇ ਵੇਖਾਂ ਘਰ ਜਾ ਕੇ ਵੀ ਤਿਆਰ ਹੋ ਗਿਆ ਕਿ ਨਹੀਂ ਹੈ। ਜੇ ਤਿਆਰ ਹੋ ਗਏ ਤਾਂ ਮੈਂ ਛੱਡ ਹੀ ਆਵਾਂ।
ਮੇਰੀ ਗੱਲ ਸੁਣੋ, ਤੁਸੀਂ ਪੱਠੇ ਹੀ ਪਾਈ ਜਾਣ ਡੇ ਜੇ,
ਹਾਂਜੀ। ਤੇ ਦਸ ਪੱਠੇ ਪਾਉਣੇ ਨਹੀਂਗੇ, ਦੁੱਧ ਕਿੱਥੋਂ ਪੀਣਾ ਈ ਓ ਕਮਲੀਏ?
ਤੇ ਆਪਾਂ ਵੀ ਫਿਰ ਰੱਖੜੀ ਲੈ ਕੇ ਜਾਣਾ ਵਾ। ਟਾਈਮ ਤੁਹਾਨੂੰ ਪਤਾ ਕਿੰਨਾ ਹੋ ਗਿਆ ਵਾ, ਤੇ ਮੁੜ ਕੇ ਇੱਕ ਵਾਰੀ ਬੱਸ ਲੰਘ ਜੇ, ਦੂਜੀ ਬੱਸ ਘੰਟੇ ਬਾਅਦ ਆਉਂਦੀ ਆ।
ਚੱਲ ਇਸ ਤਰ੍ਹਾਂ ਕਰ, ਨਾਲੇ ਬੀਬੀ ਨੂੰ ਵੀ ਪੁੱਛਦੀ ਆ ਵੀ ਚੱਲ ਮੈਂ ਹੀ ਚੱਲੇ ਆ।
ਬੀਬੀ ਪਤਾ ਨਹੀਂ ਕਿਹਦੇ ਘਰ ਚਲ ਗਈ ਆ ਸਵੇਰੇ ਸਵੇਰੇ। ਮੈਨੂੰ ਲੱਗਦਾ ਬੀਬੀ ਨੂੰ ਪਤਾ ਸੀ ਨਾ ਵੀ ਇਹਨਾਂ ਨੇ ਜਾਣਾ ਰੱਖੜੀ ਲੈ ਕੇ, ਤੋਂ ਪਹਿਲਾਂ ਹੀ ਚਲ ਗਈ ਆ ਵੀ ਆਪੇ ਲੇਟ ਹੋਊਗੀ।
ਉਹ ਮੈਂ ਤਾਂ ਚੱਲ ਉਹਦੇ ਕੋਲ ਥੋੜਾ ਬਹੁਤਾ ਪੈਸਾ ਟਕਾ ਲੈ ਲੈਂਦੇ।
ਮੈਨੂੰ ਤਾਂ ਸਮਝ ਨਹੀਂ ਗਈ ਆਉਂਦੀ, ਪਤਾ ਨਹੀਂ ਬੀਬੀ ਏਦਾਂ ਕਿਉਂ ਕਰਦੀ ਆ।
ਉਹ ਤਾਂ ਥੋੜੇ ਬਹੁਤੇ ਪੈਸੇ ਮੇਰੇ ਕੋਲ ਹੈਗੇ, ਚੱਲ ਬਾਕੀ ਉਹਦੇ ਕੋਲ ਮੰਗ ਲੈਣਾ।
ਕਿਸ਼ਤ ਵੀ ਦੇਣੀ ਆ ਨਾ ਆਪਾਂ ਤੇ ਮੋਟਰਸਾਈਕਲ ਦੀ, ਤੇ ਪੈਸੇ ਤੇ ਹੈ ਹੀ ਥੋੜੇ, ਚੱਲ ਅੱਧਾ ਕਿਲੋ ਦਾ ਡੱਬਾ ਲੈ ਜੂੰਗੀ।
ਹੈਂ, ਕੋਈ ਉਧਰੋਂ ਦੁੱਧ ਦੇ ਆਏ, ਇਹਨੂੰ ਮੈਂ ਦਿੱਤੇ ਸੀ ਤੇ ਉਧਰ ਮੈਨੂੰ ਕਹਿੰਦੀ ਮੈਂ ਸੌਦਾ ਸੌਦਾ ਲਿਆਉਣਾ ਤੇ ਸ਼ਹਿਰ ਨੂੰ ਚੱਲੀ ਕਿਸੇ ਦੇ ਨਾਲ ਵੀ ਉੱਥੇ ਕਿਸੇ ਜਨਾਨੀ ਦੇ।
ਚੱਲ ਵੇਖ ਲੈਨੇ ਕਿੰਨੇ ਦਿੰਦੀ ਆ।
ਮੈਂ ਕਿਹਾ ਚੱਲ ਚੱਲ ਜਾ।
ਏਦਾਂ ਕਰੋ ਫਿਰ ਜਾ ਕੇ ਤੇ ਆਵਾਜ਼ ਮਾਰ ਕੇ ਲਿਆਓ, ਕਿਸੇ ਦੇ ਘਰ ਹੀ ਹੋਣੀ ਆ।
ਆਹੋ, ਮੈਂ ਮੈਂ ਜਾਣਾ ਵਾ, ਸ਼ਾਇਦ ਹੈਗਾ ਗੁਆਂਢੀ ਦੇ ਹੋਵੇ ਕਿਤੇ।
ਜਾ ਵੇਖ ਕੇ ਆਓ ਭਲਾ।
ਚੱਲ ਠੀਕ ਆ, ਮੈਂ ਲਿਆਉਣਾ ਵਾਈ ਮਾਰ ਕੇ।
ਮੈਨੂੰ ਚੰਗਾ ਭਲਾ ਪਤਾ ਵਾ ਬੀਜੀ ਜਾਣ ਕੇ ਗਈ ਆ। ਉਹਨੂੰ ਪਤਾ ਸੀ ਵੀ ਇਹਨੇ ਆਪਣੇ ਪੇਕੇ ਜਾਣਾ ਆਪਣੇ ਭਰਾ ਨੂੰ ਰੱਖੜੀ ਬੰਨਣ। ਉਹ ਪਹਿਲਾਂ ਹੀ ਘਰੋਂ ਨਿਕਲ ਗਈ ਆ ਵੀ ਚੱਲ ਮੈਂ ਲੇਟ ਕਰੂੰਗੀ ਇਹਨੂੰ ਤਾਂ ਆਪੇ ਲੇਟ ਆਊਗੀ। ਚੱਲ ਵੇਖਾਂ ਜਾ ਕੇ ਨਿਆਣੇ।
ਬੀਬੀ ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਵੀ ਉਹਨੇ ਜਾਣਾ ਸੀ ਤੇ ਤੂੰ ਕਦੀ ਆਇਆ ਘਰ ਤੇ ਕਦੀ ਉਹ ਕਰਕੇ ਤੇ ਘਰ ਵੀ ਬਹਿ ਜਾ ਕਰ, ਦਿਨ ਦਿਹਾੜ ਦੇ ਦਿਨ ਵਾ।
ਕਿਉਂ? ਨਹੀਂ ਗੱਲ ਸੁਣ ਮੇਰੀ, ਉਹਨੇ ਜਾਣਾ ਸੀ ਤੇ ਉਹਦੇ ਮੂੰਹ 'ਚ ਜ਼ੁਬਾਨ ਨਹੀਂ ਸੀ, ਉਹ ਮੈਨੂੰ ਦੱਸ ਨਹੀਂ ਸਕਦੀ ਵੀ ਮੈਂ ਜਾਣਾ ਵਾ ਤੇ ਮਾਤਾ ਜਾਈ ਨਾ ਕਿਤੇ ਅੱਜ ਬਾ- ਕਿਸੇ ਦੇ ਘਰ।
ਉਹ ਬੀਬੀ ਮੇਰੀ ਗੱਲ ਸੁਣ ਲਾ, ਤੂੰ ਕਿਹੜੀ ਨਿਆਣੀ ਆ ਹੈ, ਪਤਾ ਤੈਨੂੰ ਵੀ ਸਾਰਾ ਹੈਗਾ ਸੀ। ਪੈਸੇ ਤੇਰੇ ਕੋਲ ਉਦੋਂ ਜਿਹੜੇ ਮੈਂ ਦੁੱਧ ਤੇ ਲੈਂਦੇ ਸੀ ਤੇ ਮੈਂ ਕਿਹਾ ਚੱਲ ਥੋੜੇ ਬਹੁਤੇ ਤੂੰ ਦੇਣ ਦੀ, ਚੱਲ ਤੇਰਾ ਵੀ ਮਾਣ ਤਾਣ ਵੱਧ ਜਾਂਦਾ।
ਤੇ
ਆਖਣਾ ਵੀ ਲੈ ਬੀਬੀ ਨੇ ਮੈਨੂੰ ਪੈਸੇ ਦਿੱਤੇ ਸੀ।
ਉਹ ਉਹ ਤੇ
ਮੈਂ ਭਾਵੇਂ ਉਹਨੂੰ ਲੱਖ ਰੁਪਇਆ ਦੇਵਾਂ, ਮੇਰੇ ਕੋਈ ਮੁੱਲ ਨਹੀਂਗਾ।
ਪੈਸੇ ਤੇ ਮੈਨੂੰ ਪਤਾ ਵਾ।
ਜਿਹੜਾ ਤੁਸੀਂ ਫੜਾ ਦੇਣੇ ਆ ਨਾ ਉਹਦਾ ਮੁੱਲ ਹੋਣਾ ਵਾ।
ਹਾਂ, ਪਤਾ ਤੇ ਮੈਨੂੰ ਹੈਗਾ ਪੈਸੇ ਦੇਣੇ ਪੈਣੇ ਸੀ ਮੈਨੂੰ, ਤੇ ਪਰ ਉਹਨੇ ਇੱਕ ਵਾਰੀ ਵੀ ਮੈਨੂੰ ਆਖਿਆ ਮੈਂ ਅੱਜ ਜਾਣਾ, ਮੈਂ ਆਖਿਆ ਕੀ ਪਤਾ ਅੱਜ ਜਾਣਾ ਕਿ ਕੱਲ ਜਾਣਾ,
ਉਹ ਚੱਲ ਹੁਣ ਆ ਜਾ ਬੀਬੀ।
ਇਹ ਗੱਲ ਦਾ ਥੋੜਾ ਪਤਾ ਸੀ ਮੈਨੂੰ।
ਆਹੋ ਹੁਣ ਨਾ ਥੋੜੇ ਬਹੁਤੇ ਅੰਦਰ ਵਾਰ ਕੇ ਤੇ ਪੈਸੇ ਪੈਸੇ ਦੇ ਦੀ ਬਾਈ ਮਾਰ ਕੇ, ਠੀਕ ਹੈ ਨਾ, ਮੇਰੀ ਵੀ ਇੱਜ਼ਤ ਰਹਿ ਜੂਗੀ।
ਉਹ ਤੇ ਦੇ, ਚੱਲ ਤੇਰੀ ਤੇ ਇੱਜ਼ਤ ਬਣਾਉਣੀ ਪੈਣੀ ਆ ਹਨਾ।
ਆਹੋ ਓਏ ਆ ਬੀਬੀ ਛੇਤੀ ਆ ਗਾ, ਉਹਨਾਂ ਟਾਈਮ ਨਾਲ ਚੱਲ ਜਾਣਗੀਆਂ।
ਵੇਖਾਂ ਹਨੇਰੀ ਆਈ ਆ ਕਿਤੇ ਇਹਨਾਂ ਦੇ ਭਾ ਦੀ, ਛੇਤੀ ਆ ਛੇਤੀ ਆ।
ਆਹ ਮੈਂ ਮੈਂ ਪਾਣੀ ਪੂਣੀ ਪੀ ਲਾਂ।
ਹੋ ਗਈਆਂ ਤਿਆਰ ਮੈਡਮਾਂ?
ਆਹੋ ਹੋਣਾ ਹੀ ਤਿਆਰ, ਤੁਹਾਨੂੰ ਪਤਾ ਤਾਂ ਹੈਗਾ ਸੀ ਬੀਜੀ ਅੱਜ ਅਸੀਂ ਜਾਣਾ ਵਾ, ਤੇ ਤੁਸੀਂ ਪਤਾ ਨਹੀਂ ਕਿੱਥੇ ਚਲ ਗਏ ਸੀਗੇ।
ਹੂੰ ਨਹੀਂ ਮੈਨੂੰ ਤੇ ਪਤਾ ਸੀ, ਤੁਸੀਂ ਮੈਨੂੰ ਕੀ ਪਤਾ ਤੂੰ ਅੱਜ ਜਾਣਾ ਕਿ ਕੱਲ ਜਾਣਾ, ਤੂੰ ਮੇਰਾ ਦੱਸ ਨਹੀਂ ਸਕਦੀ? ਤੂੰ ਗੱਲ ਤੇ ਕਰ ਸਕਦੀ ਹੈ ਨਾ ਵੀ ਮੈਂ ਬੀਬੀ ਜਾਣਾ ਵਾ ਅੱਜ, ਅੱਜ ਮੇਰੀ ਤਿਆਰੀ ਹੈ ਜਾਣ ਦੀ।
ਮੈਂ ਤੁਹਾਡੇ ਨਾਲ ਸਲਾਹ ਤੇ ਕੀਤੀ ਸੀ ਉਦਣ ਬਹਿ ਕੇ ਬਾਹਰ, ਇਹ ਵੀ ਲਾਗੇ ਬੈਠੇ ਸੀਗੇ,
ਪਰ ਅੱਜ ਦਾ ਦਿਨ ਥੋੜਾ ਤੂੰ ਮੈਨੂੰ ਦੱਸਿਆ ਸੀ, ਦਿਹਾੜੀ ਡੰਗ ਚ ਤੂੰ ਆਖਿਆ ਮੈਂ ਜਾਨੀ ਆ, ਮੈਂ ਕਿਹਾ ਚੱਲ ਕੋਈ ਗੱਲ ਨੀ ਹੋ ਆਵੀਂ। ਤੇ ਦੂਜੀ ਗੱਲ ਇਹ ਆ ਵੀ ਮੈਂ ਤੈਨੂੰ ਕਿਹੜਾ ਵੀ ਡੱਕਿਆ ਵੀ ਤੂੰ ਜਾ ਨਾ,
ਪਰ ਪੈਸੇ ਤੇ ਤੁਹਾਡੇ ਕੋਲੋਂ ਲੈਣੇ ਸੀਗੇ। ਰੱਖੜੀ ਬੰਨਣ ਜਾਣਾ, ਮੈਂ ਡੱਬਾ ਵੀ ਲੈਣਾ, ਮੈਂ ਰੱਖੜੀਆਂ ਵੀ ਲੈਣੀਆਂ, ਮੈਂ ਕਾਹਦੀਆਂ ਲੈਣੀਆਂ ਸੀ ਫਿਰ?
ਤੇ ਫਿਰ ਤੇਰੇ ਮੂੰਹ 'ਚ ਜ਼ਬਾਨ ਹੈ ਨਹੀਂ ਸੀ, ਕਹਿ ਦਿੰਦੀ ਮੈਨੂੰ। ਮੈਨੂੰ ਤਾਂ ਕੰਮ ਸੀ ਕੋਈ ਜ਼ਰੂਰੀ ਤੇ ਮੈਂ ਤਾਂ ਗਈ ਹਾਂ, ਮੈਂ ਕਿਹੜੀ ਫਿਰਨ ਗਈ ਹਾਂ।
ਮੈਂ ਤੇ ਕਿਹਾ ਅੱਗੇ ਕਿਹੜਾ ਤੁਸੀਂ ਸਵੇਰੇ ਸਵੇਰੇ ਘਰੋਂ ਜਾਂਦੇ ਜੇ, ਅੱਜ ਤਾਂ ਤੁਸੀਂ ਸਵੇਰੇ ਹੀ ਚਲ ਗਏ ਘਰੋਂ ਬਾਹਰ, ਫਿਰ ਮੈਨੂੰ ਕੀ ਪਤਾ ਲੱਗਣਾ ਸੀ।
ਉਹ ਵੀ ਮੈਨੂੰ ਕਿਸੇ ਦਾ ਫੋਨ ਆਇਆ ਸੀ ਮੈਨੂੰ, ਕੋਈ ਕੰਮ ਸੀ ਕਿਸੇ ਨੂੰ, ਕੋਈ ਗੱਲ ਪੁੱਛਣੀ ਸੀ ਕਿਸੇ ਨੇ ਮੈਨੂੰ, ਤੇ ਫਿਰ ਮੈਂ ਤਾਂ ਕਰਕੇ ਗਈ ਹਾਂ। ਤੇ ਤੂੰ ਮੈਨੂੰ ਦੱਸ ਦਿੰਦੀ ਤੇ ਚੱਲ ਮੈਂ ਜਰਾ ਕੁ ਲੇਟ ਚਲੀ ਜਾਂਦੀ।
ਚੱਲ ਕੋਈ ਨੀ, ਹੁਣ ਬੱਸ ਸਾਡੀ ਇੱਕ ਤੇ ਗਈ ਹੈ ਲੰਘ, ਹੁਣ ਦੂਜੀ ਬੱਸ ਘੰਟੇ ਬਾਅਦ ਆਉਣੀ ਆ, ਫਿਰ ਅਸੀਂ ਉੱਥੇ ਚੱਲ ਜਾਂਦੇ ਆ। ਨਿਆਣੇ ਵਿਚਾਰੇ ਕਦੋਂ ਦੇ ਤਿਆਰ ਹੋ ਕੇ ਡੀਕਣ ਡਏ ਆ ਵੀ ਕਦੋਂ ਬੀਬੀ ਘਰ ਆਵੇ ਤੇ ਕਦੋਂ ਸਾਨੂੰ ਪੈਸੇ ਦੇਵੇ ਤੇ ਆਪਾਂ ਜਾਈਏ।
ਮੇਰਾ ਕਸੂਰ ਥੋੜਾ ਇਹਦੇ 'ਚ, ਹੁਣ ਇਹਦੇ 'ਚ ਕਸੂਰ ਵਾ ਤੇਰਾ ਆਪਣਾ, ਜਿਹਨੇ ਮੈਨੂੰ ਦੱਸਿਆ ਨਹੀਂ ਵੀ ਮੈਂ ਅੱਜ ਹੀ ਜਾਣਾ ਵਾ।
ਚੱਲ ਫਿਰ ਸਾਨੂੰ ਦੇ ਦਿਓ ਪੈਸੇ ਥੋੜੇ ਬਹੁਤੇ।
ਚੱਲ ਦਿੰਨੀ ਆ, ਪੈਸੇ ਤੇ ਦੇਣੇ ਹੀ ਪੈਣੇ, ਪੈਸੇ ਤੋਂ ਬਿਨਾਂ ਥੋੜਾ ਜਾਇਆ ਜਾਣਾ। ਜੇ ਪੰਜ ਸੌ ਦਿੱਤਾ ਤੈਨੂੰ ਪੰਜ ਸੌ ਹੀ ਖਰਚ ਆਉਣਾ, ਦਿੰਨੀ ਦੋ ਸੌ ਆ, ਆਪੇ ਸੌ ਦਾ ਲੱਲੂਗੀ ਮਿੱਠਾ ਮੱਠਾ ਤੇ ਸੌ ਦੀਆਂ ਰੱਖੜੀਆਂ ਲੱਲੂ ਜਾਂ ਕਿਰਾਇਆ ਦੇ ਲੂ, ਜਿੱਦਾਂ ਮਰਜ਼ੀ ਕਰੇ। ਕੋਲ ਵੀ ਹੋਣਗੇ ਹੀ ਥੋੜੇ ਬਹੁਤੇ, ਕੋ ਘਰ ਵਾਲੇ ਕੋਲ ਲਏ ਹੋਣੇ ਆ, ਬੜੇ ਆ, ਦੋ ਸੌ ਹੀ ਦਿੰਨੀ ਆ ਮੈਂ, ਐਵੇਂ ਵਾਧੂ ਕਿੰਨੇ ਕੁ ਦੇਈ ਜਾਣੇ ਆ।
ਲੈ ਹੁਣ ਦੂਜੀ ਬੱਸ ਵੀ ਨਾ ਲੰਘਾ ਲਈ, ਚਲੀ ਜਾ ਹੁਣ ਲੈ ਕੇ ਜਿੰਨੇ ਮਿਲ ਗਏ ਆ।
ਬੀਜੀ ਮੇਰੀ ਗੱਲ ਤੇ ਸੁਣੋ, ਆਹ ਕੀ ਦੋ ਸੌ ਰੁਪਈਆ?
ਹਾਂ
ਦੋ ਸੌ ਰੁਪਈਆ ਨਾਲ ਕੀ ਬਣੂਗਾ? ਤੁਹਾਨੂੰ ਪਤਾ ਵਾ ਕਿਰਾਇਆ ਲੱਗ ਜਾਣਾ ਤੀਹ ਚਾਲੀ ਰੁਪਈਏ, ਤੇ ਡੱਬਾ ਵੀ ਲੈਣਾ ਮੈਂ, ਰੱਖੜੀਆਂ ਵੀ ਲੈਣੀਆਂ।
ਕਿਰਾਇਆ ਕੋਈ ਗੱਲ ਨਹੀਂ, ਤੇਰੇ ਕੋਲ ਥੋੜੇ ਬਹੁਤੇ ਤੇ ਹੋਣਗੇ ਹੀ, ਤੂੰ ਖਾਲੀ ਬੈਠੀ ਆ। ਉਹ ਮੁੰਡੇ ਨੇ ਇਹਨਾਂ ਨੇ ਤਾਂ ਦਿੱਤਾ ਹੋ ਤੈਨੂੰ ਕੋਈ ਪੈਸਾ?
ਉਹ ਵੀ ਵਿਚਾਰਾ ਤੁਹਾਨੂੰ ਲਿਆ ਕੇ ਦੇ ਦਿੰਦਾ ਵਾ, ਮੈਨੂੰ ਕਿੱਥੋਂ ਰੁਪਈਆ ਨੀ ਦਿੰਦਾ ਕਦੀ ਉਹ। ਕੱਲ ਆਂਦੇ ਸੀ ਦੁੱਧ ਦੇ ਪੈਸੇ ਮਿਲੇ ਸੀਗੇ ਤੇ ਮੈਂ ਦਿੱਤੇ ਆ ਬੀਜੀ ਨੂੰ, ਤੇ ਦੁੱਧ ਵਾਲੇ ਪੈਸੇ ਸਾਰੇ ਮੁੱਕ ਗਏ।
ਵਰਤੇ ਗਏ ਆ, ਮੇਰੇ ਕੋਲ ਆਹੋ ਦੋ ਸੌ ਰੁਪਈਆ ਵਾ, ਮੇਰੇ ਕੋਲ ਹੁਣ ਹੈ ਹੀ ਨਹੀਂ, ਹੋਰ ਹੁੰਦੇ ਤੇ ਮੈਂ ਤੈਨੂੰ ਵੱਧ ਦੇ ਦਿੰਦੀ।
ਤੇ ਦੋ ਸੌ ਰੁਪਈਆ ਨਾਲ ਕੀ ਆਉਂਦਾ ਵਾ? ਦੋ ਸੌ ਰੁਪਈਆ ਚ ਮੈਂ ਰੱਖੜੀਆਂ ਲਾਉਂਗੀ, ਡੱਬਾ ਲਾਉਂਗੀ ਕਿ ਕਿਰਾਇਆ ਦਊਂਗੀ ਆਪਣਾ ਮੈਂ? ਤੁਸੀਂ ਆਪ ਸਿਆਣੇ ਜੇ, ਕਿੱਦਾਂ ਜਾਣਾ ਦੋ ਸੌ ਰੁਪਈਆ ਲੈ ਕੇ ਮੈਂ?
ਹੁਣ ਫਿਰ ਮੈਂ ਹੁਣ ਮੈਂ ਕੀ ਦੱਸਾਂ ਫਿਰ, ਮੇਰੇ ਕੋਲ ਤਾਂ ਹੁਣ ਇਹੋ ਕੁਛ ਹੀ ਆ ਜਿਹੜਾ ਮੈਂ ਤੈਨੂੰ ਦੇ ਦਿੱਤਾ, ਵੱਧ ਹੁੰਦੇ ਤੈਨੂੰ ਮੈਂ ਵੱਧ ਦੇ ਦਿੰਦੀ।
ਚੱਲ ਕੋਈ ਨੀ, ਇਹਨਾਂ ਨੂੰ ਪੁੱਛਣੀ ਆ ਜੇ ਰੁਪਈਆ ਮੈਨੂੰ ਮਿਲ ਗਿਆ ਕੋਈ ਹੋਰ ਤੇ।
ਨਹੀਂ ਤੂੰ ਜੋ ਇਹਦੇ ਨਖਰੇ ਕਰਨ ਡਈ ਆ, ਦੋ ਸੌ ਰੁਪਈਆ ਤੈਨੂੰ ਮੈਂ ਦੇ ਦਿੱਤਾ ਵਾ, ਅਸੀਂ ਤੇ ਸੌ ਰੁਪਈਆ ਨਾਲ ਕਿਤੋਂ ਦੇ ਕਿਤੋਂ ਹੋ ਕੇ ਆ ਜਾਂਦੇ ਆ, ਤੇ ਤੇਰਾ ਦੋ ਸੌ ਨਾਲ ਨੀ ਕੁਛ ਬਣ ਡਿਆ।
ਬੀਜੀ ਮੇਰੀ ਗੱਲ ਸੁਣੋ, ਪਹਿਲਾਂ ਸਮੇਂ ਹੋਰ ਹੁੰਦੇ ਸੀਗੇ, ਉਦੋਂ ਟਾਂਗੇ ਟੁੰਗੇ ਚੱਲਦੇ ਹੁੰਦੇ ਸੀਗੇ ਤੇ ਉਹ ਲੈ ਲੈਂਦੇ ਥੋੜੇ ਪੈਸੇ।
ਆ
ਹੁਣ ਬੱਸਾਂ ਚੱਲਦੀਆਂ, ਬੱਸਾਂ ਵਾਲੇ ਕਿਰਾਇਆ ਨੀ ਘੱਟ ਕਰਦੇ।
ਆਹ ਕਰਦੇ ਨੀ ਬੱਸਾਂ ਵਾਲੇ ਘੱਟ, ਓਦਾਂ ਹੀ ਤੂੰ ਆਨੇ ਵੀ ਜਿੰਨੇ ਜ਼ਿਆਦਾ ਹੋਣ ਤੇ ਉਹਨੇ ਫਿਰ ਮੈਂ ਵਾਧੂ ਗੁਲਸ਼ਰਲੇ ਡਾ ਕੇ ਖੜਾ ਉੱਥੇ, ਮੈਂ ਆਖਾਂ ਮੈਂ ਬੜੀ ਵੱਡੀ ਬਣ ਕੇ ਆਈ ਆ, ਮੈਂ ਨਹੀਂ ਲੈਣੇ ਤੇ ਇਹ ਵੀ ਦੋ ਸੌ ਫੜਾ ਮੈਨੂੰ। ਆਹ
ਹਾਏ ਹਾਏ, ਤੁਹਾਨੂੰ ਮੈਂ ਦੇ ਦਾਂ, ਉੱਥੇ ਮੈਂ ਫੋਨ ਕਰਤਾ ਵੀ ਮੈਂ ਆਉਣ ਲੱਗੀ ਆ। ਜੇ ਮੈਂ ਫੋਨ ਨਾ ਕੀਤਾ ਹੁੰਦਾ ਤੇ ਮੈਂ ਨਾ ਜਾਂਦੀ। ਤੁਸੀਂ ਵੀ ਹੱਦ ਕਰਦੇ ਜੇ, ਏਦਾਂ ਤਾਂ ਨਾ ਨਾ ਕਰੋ।
ਤੇ ਫੇਰ
ਹੁਣ ਨਿਆਣੇ ਨਾਲ ਜਾਣੇ ਆ, ਬੱਸ ਵਿੱਚ ਨਿਆਣਾ ਕੁਛ ਮੰਗ ਹੀ ਲੈਂਦਾ ਵਾ, ਫਿਰ ਮੈਂ ਕਿੱਥੋਂ ਲਿਆ ਕੇ ਦਊਂਗੀ ਇਹਨਾਂ ਨੂੰ?
ਫੇਰ ਹੁਣ ਮੇਰੇ ਕੋਲ ਤੇ ਜਿਹੜੇ ਹੈਗੇ ਮੈਂ ਦੇ ਤੇ, ਮੈਂ ਕੀ ਕਰਾਂ ਫਿਰ ਹੁਣ, ਜਿੱਥੋਂ ਮਰਜ਼ੀ ਲੈ ਨਾ ਲੈ, ਮੈਨੂੰ ਨੀ ਪਤਾ। ਆਹ ਤੇਰੇ ਤੇਰਾ ਤੇ ਏਦਾਂ ਹੀ ਰਹਿਣਾ ਕੰਮ, ਤੂੰ ਤੇ ਇਹੋ ਕੁਛ ਕਰਦੀ ਰਹਿਣਾ,
ਚੱਲ ਕੋਈ ਨੀ,
ਇੰਨੇ ਨਹੀਂ ਤੇ ਇੰਨੇ, ਇੰਨੇ ਨਹੀਂ ਤੇ ਇੰਨੇ, ਬਸ। ਤੈਨੂੰ ਤੇ ਚਾਹੀਦਾ ਰੁਪਈਆ ਹਜ਼ਾਰ ਦੋ ਹਜ਼ਾਰ ਤੇ ਫਿਰ ਤੂੰ ਜਾਵੇਂ, ਮੈਂ ਹੁਣ ਦੋ ਹਜ਼ਾਰ ਤੈਨੂੰ ਕਿੱਥੋਂ ਦੇਵਾਂ?
ਹੁਣ ਮੈਂ ਫੋਨ ਕੀਤਾ। ਚਲੋ ਕੋਈ ਨੀ, ਤੁਹਾਡੀ ਮਰਜ਼ੀ, ਮੈਂ ਕਰਦੀ ਆ ਗੱਲ ਇਹਨਾਂ ਨਾਲ।
ਆਹ ਕਰ ਲਾ ਜਾ, ਉਹਨੂੰ ਪੁੱਛ ਲਾ ਜਾ ਕੇ। ਕੀ ਵੇਖਾਂ ਕਿੱਦਾਂ ਤਿਆਰ ਹੋ ਹੋ ਕੇ ਬੈਠੀਆਂ ਨੇ, ਮਾਰ ਬਣ ਤਣ ਕੇ ਕਿਤੇ ਸੂਟ ਪਾਏ ਵੰਨ ਸਵੰਨੇ, ਬਥੇਰੇ ਮਾਂ ਲਿਆ ਲਿਆ ਦਿੰਦੀ ਆ, ਓਦਾਂ ਦੀ ਮੇਰੇ ਕੋਲ ਪੈਸੇ ਹੈ ਨਹੀਂ। ਕੱਪੜੇ ਤੇ ਵੇਖ ਕਿੱਦਾਂ ਚੜ ਸੌ ਚੜ ਲਿਆ ਲਿਆ ਦਿੱਤੇ ਨੇ ਉਹਨਾਂ ਨੂੰ, ਜੁੱਤੀਆਂ ਵੰਨ ਸਵੰਨੀਆਂ, ਗੱਲਾਂ ਕਰਦੀਆਂ ਨੇ। ਵਾਂਢੇ ਨੂੰ ਜਾਣ ਨੂੰ ਬੜੀਆਂ ਹੁਸ਼ਿਆਰ ਜੇ, ਪੜ੍ਹਨ ਨੂੰ ਭਾਵੇਂ ਤੈਨੂੰ ਕੱਖ ਨਾ ਆਉਂਦਾ ਹੋਵੇ, ਤੁਹਾਨੂੰ ਪੜ੍ਹਾਈ ਪੜੂਈ ਕਰਨ ਦੀ ਵਾਰ ਹੈ ਨਹੀਂ ਕੱਖ ਵੀ ਦਿਮਾਗ। ਵਾਂਢੇ ਫਿਰੋ, ਜਾਓ ਪੀਓ ਜਾ ਕੇ ਠੰਡੇ ਦੇ ਗਲਾਸ, ਵੇਖੀ ਤੁਹਾਨੂੰ ਜੂਸ ਪਿਆਲਦੀ ਤੁਹਾਡੀ ਮਾਮੀ, ਮੈਨੂੰ ਪਤਾ ਜਿੱਦਾਂ ਦੀ ਹੈਗੀ ਆ, ਦੇ ਦੂ ਤੁਹਾਨੂੰ ਸੜੀ ਜੀ ਚਾਹ ਬਣਾ ਕੇ। ਵੇਖ ਆਓ ਤੁਸੀਂ ਵੀ ਨਜ਼ਾਰਾ ਨਾਨਕਿਆਂ ਦਾ, ਜਾਓ ਜਾਓ।
ਬੀਬੀ, ਤੂੰ ਸਾਨੂੰ ਗੁੱਸੇ ਕਿਉਂ ਹੁੰਦੀ ਰਹਿੰਦੀ ਆ?
ਤੇ ਗੁੱਸੇ ਨਾ ਹੋਵਾਂ ਤੇ ਕੀ ਕਰਾਂ, ਜ਼ੁਬਾਨ ਵੇ ਤੇਰੀ ਕਿੱਦਾਂ ਕੈਂਚੀ ਵਾਂਗੂ ਚੱਲਦੀ ਆ, ਗੁੱਸੇ ਹੀ ਹੋਣਾ ਮੈਂ, ਬੋਲਣ ਦੀ ਅਕਲ ਹੈ ਨਹੀਂ ਕਿਤੇ। ਗੱਲਾਂ ਕਰਦੀਆਂ ਨੇ ਮਾਂ ਵਾਂਗੂ ਤੜ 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 ਬੜਾ ਕਰਦੀਆਂ ਤੁਸੀਂ। ਮਾਂ ਕੋਈ ਸਿੱਖਿਆ ਕਿ ਇਹੋ ਕੁਛ ਸਿੱਖਣਾ ਤੁਹਾਂ।
ਮੇਰੀ ਗੱਲ ਸੁਣ, ਦੇ ਦਿੱਤੇ ਬੀਬੀ ਨੇ ਪੈਸੇ?
ਆਹ ਵੇਖ ਲਓ, ਦੋ ਸੌ ਰੁਪਇਆ ਦਿੱਤਾ ਸਾਰਾ ਹੀ, ਤੇ ਦੋ ਸੌ ਰੁਪਇਆ ਨਾਲ ਕੀ ਆਉਂਦਾ ਵਾ? ਮੈਂ ਹੁਣ ਇਹਦੇ ਵਿੱਚ ਡੱਬਾ ਲਾਉਂਗੀ, ਮੈਂ ਰੱਖੜੀਆਂ ਲਾਉਂਗੀ ਕਿ ਜਾਂ ਮੈਂ ਬੱਸ ਦਾ ਕਿਰਾਇਆ ਦਊਂਗੀ? ਨਾਲ ਨਿਆਣੇ ਤੁਰ ਪਏ ਆ ਮੇਰੇ।
ਮੇਰੀ ਗੱਲ ਸੁਣ, ਹੁਣ ਨਾ ਹੈ ਤੇ ਉਹ ਮੇਰੀ ਮਾਂ ਵਾ, ਹੁਣ ਕਹਿਣ ਨੂੰ ਜੀ ਨੀ ਗਾ ਕਿਉਂ ਕਰਦਾ। ਤੇ ਤੂੰ ਏਦਾਂ ਕਰ, ਤੂੰ ਦੋ ਸੌ ਰੁਪਇਆ ਦਿੱਤਾ ਨਾ ਤੇ ਦੋ ਸੌ ਦੋ ਸੌ ਮੇਰੇ ਕੋਲ ਲੈ ਲੈ ਤੇ ਚੱਲ ਆਪਣਾ ਤੂੰ ਕੰਮ ਸਾਰ ਲਾ। ਹੈਂ
ਬੱਚੇ ਨਿੱਕੇ ਆ, ਹੁਣ ਖਾਣ ਨੂੰ ਕੁਛ ਮੰਗ ਲੈਣ ਤਾਂ ਮੈਂ ਕੀ ਕਰਾਂ? ਜਲੂਸ ਨਹੀਂ ਨਿਕਲ ਜਾਂਦਾ ਸਾਰਿਆਂ ਸਾਹਮਣੇ? ਕੀ ਕਹੂੰਗੀ ਮੈਂ, ਮੇਰੇ ਕੋਲ ਪੈਸੇ ਹੈ ਨਹੀਂਗੇ।
ਮੇਰੇ ਕੋਲ ਤੇ ਦੋ ਸੌ ਦਾ ਵੱਜਾ ਤਾਂ ਪੰਜਾਹ ਪੰਜਾਹ ਦੇ ਦੋ ਆ, ਚੱਲ ਤਿੰਨ ਸੌ ਰੁਪਈਆ, ਚੱਲ ਤਿੰਨ ਸੌ ਲੈ ਲੈ, ਮੈਂ ਕੋਈ ਨਹੀਂ, ਮੈਂ ਆਪਣਾ ਸਾਰ ਲੂੰਗਾ ਇੱਥੇ ਵੇਲੇ ਕੋਲ।
ਚੱਲ ਏਦਾਂ ਕਰੋ, ਜੇ ਦੋ ਸੌ ਹੈਗਾ ਮੈਨੂੰ ਦੋ ਸੌ ਹੋਰ ਦੇ ਦਿਓ, ਚੱਲ ਚਾਰ ਸੌ ਰੁਪਏ ਤਾਂ ਮੇਰੇ ਕੋਲ ਹੋਵੇ।
ਹੈਂ
ਸੌ ਦਾ ਤਾਂ ਡੱਬਾ ਅੱਧਾ ਕਿਲੋ ਦਾ ਵੀ ਲਿਆ ਹੋਵੇ, ਸੌ ਦਾ ਆਉਣਾ ਵਾ।
ਉਹ ਮੈਂ ਕਿਹਾ ਉਹ ਚੱਲ ਕੇਸਾਂ ਨਾਲ ਘਾਲਾ ਮਲਾ ਕਰ ਲਈ ਯਾਰ, ਹੁਣ ਠੀਕ ਨੀ।
ਹੈ
ਮੈਂ ਤੇ ਬੀਬੀ ਨੂੰ ਪੈਸੇ ਸ਼ਾਇਦ ਉਹਨੇ ਕੋਈ ਸੌਦਾ ਸੌਦਾ ਨਾ ਮੰਗ ਲੈਂਦਾ ਹੋਵੇ ਕਿਤੇ ਮਗਰੋਂ।
ਸੌਦਾ ਤਾਂ ਕੋਈ ਵੀ ਨਹੀਂ ਆਂਦਾ ਘਰ, ਜਾਣ ਕੇ ਬੀਬੀ ਮੈਨੂੰ ਪਤਾ ਵਾ ਵੀ ਜਾਣ ਕੇ ਤੰਗ ਕਰਦੀ ਆ।
ਹੈਂ ਉਹ ਫੀਡ ਵੀ ਮੁੱਕੀ ਸੀ ਨਾ ਗਾਂ ਦੀ,
ਚੱਲ ਕੋਈ ਨੀ,
ਤਾਂ ਕਰਕੇ ਮੈਂ ਕਹਿਣ ਡਿਆ ਚੱਲ ਕੋਈ ਗੱਲ ਨੀ, ਨਾਰਾਜ਼ ਨਾ ਹੋ ਤੇ ਕੋਈ ਗੱਲ ਨੀ, ਤੂੰ ਜਾਣਾ ਉੱਥੇ ਤੇ ਰਮਾਨ ਨਾਲ ਤੁਹਾਡੇ ਕੋਲ ਕਿਰਾਇਆ ਕਰੂਇਆ ਵਾਧੂ ਹੋ ਜਾਣਾ ਵਾ। ਹੈਂ
ਚੱਲ ਫਿਰ ਆਪਾਂ ਚੱਲ ਜਾਂਦੇ ਆ।
ਆਹੋ ਤੁਸੀਂ ਰਮਾਨ ਨਾਲ ਜਾਓ, ਚੱਲ ਮੈਂ ਦਿੰਦਾ ਵਾ, ਜਾ।
ਦੇ ਦਿਓ ਫਿਰ ਮੈਨੂੰ ਪੈਸੇ ਆਣ ਕੇ।
ਸਤਿ ਸ੍ਰੀ ਅਕਾਲ।
ਚੰਗਾ ਚ- ਚੰਗਾ ਦਾਦੀ ਮਾਂ, ਸਤਿ ਸ਼੍ਰੀ ਅਕਾਲ।
ਚੰਗਾ ਚੰਗਾ, ਧਿਆਨ ਨਾਲ ਜਾਇਓ ਤੇ ਏਦਾਂ ਕਰਿਓ, ਕੁੜੀਆਂ ਪਹਿਲਾਂ ਚੜਾ ਲਈ ਤੇ ਫੇਰ ਆਪ ਚੜੀ, ਤੇ ਜੇ ਰਹਿਣਾ ਹੋਊ ਦੋ ਦਿਨ ਤੇ ਰਹਿ ਵੀ, ਕੋਈ ਗੱਲ ਨੀ।
ਚੰਗਾ ਬੀਬੀ, ਚੰਗਾ। ਚੱਲ ਕੋਈ ਨੀ ਨਾ, ਸਕੂਲ ਵੀ ਜਾਣਾ ਵਾ, ਮੈਂ ਆ ਹੀ ਜਾਣਾ ਛੇਤੀ।
ਚੱਲ ਇੱਕ ਛੁੱਟੀ ਕਰ ਲੈਣੀ ਆ ਤਾਂ ਕੋਈ ਗੱਲ ਨੀ, ਜਾਓ
ਉਹ ਮੇਰੀ ਗੱਲ ਸੁਣ, ਤੁਸੀਂ ਇੱਥੇ ਗੱਲਾਂ ਕਰਦਾ ਕਰਦਾ ਨਾ ਤੁਸੀਂ ਦੂਜੀ ਪਾਸੇ ਲੰਘਾ ਲੈਣ ਤੇ ਮੁੜ ਕੇ ਮੈਂ ਨੀ ਗਾਂ ਕਿਤੇ ਛੱਡਣ ਜਾਣਾ, ਤੂੰ ਦੱਸਾਂ ਗੱਲ।
ਚੰਗਾ ਫਿਰ ਚੱਲੇ ਆਪਾਂ।
ਜਾਓ ਜਾਓ ਜਾਓ।
ਚੱਲ ਪੁੱਤ।
ਚੰਗਾ ਬੀਬੀ ਬਹਿ, ਤੁਸੀਂ ਆ ਗਏ, ਮੈਂ ਚੜਾ ਕੇ ਤੁਹਾਨੂੰ। ਮੇਰੀ ਗੱਲ ਸੁਣ ਲਾ, ਐਵੇਂ ਬੀਬੀ ਦੀਆਂ ਗੁ- ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ।
ਨਹੀਂ ਗੁੱਸਾ ਤਾਂ ਨਹੀਂ ਮੈਂ ਕਰਦੀ, ਪਰ ਬੀਬੀ ਨੂੰ ਵੀ ਸਮਝਣਾ ਚਾਹੀਦਾ ਵਾ ਨਾ ਹੁਣ।
ਆਹੋ ਉਹ ਚੱਲ ਕੋਈ ਗੱਲ ਨਹੀਂ, ਆਓ ਚੱਲੀਏ ਟਾਈਮ ਨਾਲ।
ਚਲਾਓ ਪੁੱਤ,
ਚਲੋ ਪੁੱਤ ਆ ਜਾਊਗਾ। ਆਹੋ।
ਆਜੋ ਆਜੋ ਪੁੱਤ।
ਮੰਮਾ ਜੀ, ਸਾਡੀ ਬੱਸ ਕਦੋਂ ਆਉਣੀ ਆ?
ਕੋਈ ਨੀ ਪੁੱਤ, ਆ ਜਾਣੀ ਆ ਬੱਸ ਹੁਣ, ਛੇ ਛੇਤੀ ਤੁਰੋ, ਇਹ ਨਾ ਹੋਵੇ ਦੂਜੀ ਬੱਸ ਵੀ ਲੰਘ ਜੇ। ਆਹੋ ਚਲੋ ਚਲੋ।
ਠੀਕ ਆ।
ਪਤਾ ਨਹੀਂ ਕੌਣ ਗੇਟ ਭੰਨੀ ਜਾਣ ਡਿਆ ਵਾ। ਦੱਸ ਵੀ ਹੌਸਲਾ ਨਹੀਂ ਹੁੰਦਾ। ਇੱਕ ਵਾਰ ਖੜਕਾਇਆ ਵਾ ਤੇ ਮੈਨੂੰ ਪਤਾ ਲੱਗ ਗਿਆ ਵਾ ਅੰਦਰ, ਤੇ ਖੋਲ ਦਿੰਨੀ ਆ। ਉਹ ਪੈਰ ਜੇ ਲੱਭਣ ਡਏ ਆ, ਨਾਲ ਤੇ ਨਿਆਣੇ ਜੇ ਆ। ਕੌਣ ਹੋਊਗਾ? ਹਾਏ ਹਾਏ ਰੱਬਾ, ਇਹਨਾਂ ਦੀ ਭੈਣ ਆ ਗਈ ਹੋਵੇ ਨਿਆਣੇ ਲੈ ਕੇ। ਖੋਲਣਾ ਤੇ ਪੈਣਾ ਹੀ ਆ ਹੁਣ। ਚੱਲ ਜਾ ਕੇ ਵੇਹਨੀ ਆ ਭਲਾ, ਇਹਨੂੰ ਵੀ ਕਿਤੇ ਗਰਮੀ 'ਚ ਚੈਨ ਨੀ ਗਾ ਹੈਗਾ।
ਮਾਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤੇ ਹੈ ਵਾ, ਹੌਸਲਾ ਕਰ ਲੈਂਦੀਆਂ, ਗੇਟ ਭੰਨੀ ਜਾਣ ਡਈਆਂ ਵਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਨਿਆਣੇ ਆ ਨਾ, ਆਖੇ ਨੀ ਗੇ ਲੱਗਦੇ। ਇਹਨਾਂ ਨੂੰ ਤਾਂ ਚਾਅ ਹੀ ਬੜਾ ਸੀ ਨਾਨਕੇ ਆਉਣ ਦਾ, ਤੇ ਭੱਜ ਕੇ ਗਾੜੀ ਆਣ ਕੇ ਦਵਾ ਦਵ ਗੇਟ ਖੜਕਾਉਣ ਡੈ ਪਈਆਂ। ਮੈਂ ਤਾਂ ਬਥੇਰਾ ਰੋਕਿਆ ਸੀ, ਪੁੱਤ ਨਾ ਖੜਕਾਓ ਇੰਨੀ ਵਾਰ।
ਮੈਂ ਸੁਣ ਲਈ ਸੀ ਅੰਦਰ ਆਵਾਜ਼ ਤੇ ਆਵਾਜ਼ਾਂ ਵੀ ਦੇਣ ਡਈ ਹਾਂ ਵੀ ਆ ਗਈ ਜੇ, ਆ ਗਈ ਜੇ, ਪਰ ਨਾ ਹੌਸਲਾ ਹੈ ਹੀ ਨਹੀਂ। ਚਲ ਆ ਜਾਓ, ਲੰਘ ਆਓਗਾ।
ਚਲੋ ਪੁੱਤ,
ਗੋਡੇ ਗੋਡੇ ਗਰਮੀ ਆ, ਆਪ ਤੇ ਆਉਣਾ ਹੀ ਆਉਣਾ, ਉਹਨਾਂ ਨੂੰ ਵੀ ਦਸ ਗਾਤਾਂ ਦੀਆਂ ਨੂੰ ਦੋਵਾਂ ਨੂੰ ਚੁੱਕ ਲਿਆਈ ਆ ਵੀ ਚਲੋ ਉੱਥੇ ਜਾਂਦੇ ਆ ਨਾਨਕੇ। ਹੁਣ ਸਾਰਾ ਸਿਆਪਾ ਮੈਨੂੰ ਕਰਨਾ ਪੈਣਾ ਵਾ, ਗਰਮੀ ਦੇ ਵਿੱਚ ਮੈਨੂੰ ਫਾਇਲ ਲਾਉਣਗੀਆਂ ਨਾ। ਆ ਜਾਓ, ਲੰਘ ਆਓ,
ਚੱਲ ਪੁੱਤ, ਇੱਥੇ ਬਹਿ ਜਾਓ ਪੁੱਤ।
ਬਹਿ ਜਾਓ ਇੱਥੇ, ਪਾਣੀ ਲਿਆਉਂਦੀ ਆ।
ਮੰਮਾ, ਮਾਮੇ ਦਾ ਘਰ ਕਿੰਨਾ ਸੋਹਣਾ ਆ, ਸਾਡਾ ਕਿਦੋਂ ਸੋਹਣਾ ਹੋਊਗਾ?
ਕੋਈ ਨਹੀਂ ਪੁੱਤ, ਸਾਡਾ ਵੀ ਛੇਤੀ ਸੋਹਣਾ ਬਣ ਜਾਣਾ ਵਾ।
ਠੀਕ।
ਤੈਨੂੰ ਮਾਮੇ ਦਾ ਘਰ ਸੋਹਣਾ ਲੱਗਦਾ ਵਾ?
ਹਾਂਜੀ।
ਕੋਈ ਗੱਲ ਨਹੀਂ, ਮਾਮੇ ਦਾ ਘਰ ਵੀ ਤੇ ਸਾਡਾ ਹੀ ਆ। ਹੈਂ, ਉਹ ਤੇਰਾ ਮਾਮਾ ਵਾ ਨਾ, ਤੇ ਕੋਈ ਗੱਲ ਨਹੀਂ, ਹੁਣ ਛੁੱਟੀਆਂ ਵਿੱਚ ਤੂੰ ਆ ਜਾ ਕਰੀ ਫਿਰ ਇੱਥੇ ਰਹਿਣ।
ਹਾਂਜੀ। ਹਾਂਜੀ।
ਤੈਨੂੰ ਚੰਗਾ ਲੱਗਾ ਇੱਥੇ ਆ ਕੇ?
ਹਾਂਜੀ।
ਅੱਛਾ,
ਮੰਮਾ, ਮਾਮੀ ਜੂਸ ਲੈਣ ਗਈ ਆ।
ਚੁੱਪ ਕਰ ਜਾ ਪੁੱਤ, ਕੁਹ ਨਾ ਕੁਹ ਦੇਣ ਗਈ ਜਦੋਂ ਘਰ ਆਏ ਆ ਆਪਾਂ। ਗਰਮੀ ਬੜੀ ਆ, ਮੇਰਾ ਤਾਂ ਪਾਣੀ ਪੀਣ ਨੂੰ ਜੀ ਕਰਨ ਡਿਆ ਵਾ ਵੀ ਪਾਣੀ ਮਿਲ ਜੇ ਕਿਤੇ ਛੇਤੀ ਛੇਤੀ। ਕਿੰਨਾ ਤੁਰ ਕੇ ਆਏ ਆ ਆਪਾਂ। ਤੈਨੂੰ ਵੀ ਤੇਹ ਲੱਗੀ ਆ?
ਹਾਂਜੀ।
ਤੈਨੂੰ ਵੀ ਲੱਗੀ ਪੁੱਤ? ਅੱਛਾ, ਚੱਲ ਕੋਈ ਨਹੀਂ, ਲਿਆਉਂਦੀ ਆ ਮਾਮੀ ਤੇਰੀ ਕੁਹ ਨਾ ਕੁਹ, ਫਿਰ ਪੀਨੇ ਆ।
ਵੇਖਾਂ ਤਿੱਗੜਾ ਆਣ ਕੇ ਤੇ ਸਿਰ ਤੇ ਚੜ ਕੇ ਬਹਿ ਗਿਆ ਗਰਮੀ ਦੇ ਵਿੱਚ। ਪਾਣੀ ਮਾਰਦੀਆਂ ਮੱਥੇ ਇਹਨਾਂ ਦੇ, ਹੁਣ ਮੱਥਾ ਤੇ ਡੰਮਣਾ ਹੀ ਪੈਣਾ ਵਾ। ਉਹ ਨਿੱਕੀ ਜਿਹੀ ਕੁੜੀ ਵੇਖ ਕਿੱਡੀ ਤੇਜ਼ ਵਾ, ਕਿੱਦਾਂ ਜ਼ਬਾਨ ਚਲਾਉਣ ਡਈ ਆ, ਬੋਲੀ ਜਾਣ ਡਈ ਆ। ਹੁਣ ਦੁਪਹਿਰ ਸਾਰੀ ਇਹਨਾਂ ਨੇ ਏਦਾਂ ਹੀ ਲੰਘਾਉਣੀ ਆ, ਵੇਖੀ ਕਹਿ ਕਹਿ ਕਰਦੀਆਂ ਰਹਿਣਾ ਕਿਤੇ। ਨਾ ਅਕਲ ਦਿੱਤੀ ਉਹਨਾਂ ਨੂੰ ਤੇ ਨਾ ਹੋਰ। ਜੇ ਭਰਾ ਆ ਗਿਆ ਤਾਂ ਉਹਨੇ ਬਥੇਰੇ ਓਮਨੇ ਚੋਮਨੇ ਕਰਨੇ, ਵੇਖੀ ਸਹੀ। ਮੈਨੂੰ ਕਹਿਣਾ ਇਹੋ ਹੀ ਨਹੀਂ ਚੰਗੀ। ਵੀ ਜਿੱਦਾਂ ਕਿਤੇ ਠੰਡਾ ਹੋਊ ਉਦੋਂ ਕਿਤੇ ਮਾਰਾ ਆ ਜਾਇਓ, ਗਰਮੀ 'ਚ ਭੱਜੀਆਂ ਆਈਆਂ।
ਫੜ ਕੇ।
ਭਾਬੀ, ਵੀਰ ਕਿੱਥੇ ਆ?
ਇੱਥੇ ਹੀ ਆ, ਵੇਲੀ ਹਲ ਗਏ, ਆ ਜਾਂਦੇ ਆ।
ਘਰੇ ਹੀ ਆ ਨਾ ਉਦਾਂ?
ਘਰੇ ਹੀ ਆ, ਘਰੇ ਹੀ ਆ।
ਅੱਛਾ ਅੱਛਾ, ਤੇ ਸੈਰਸ ਨਹੀਂ ਲੱਭਣ ਡਿਆ?
ਉਹ ਵੀ ਖੇਡਣ ਗਿਆ ਵਾ ਗਰਾਉਂਡੇ।
ਅੱਛਾ ਅੱਛਾ, ਤੁਸੀਂ ਦੱਸਿਆ ਨਹੀਂ ਉਹਨਾਂ ਨੂੰ ਕਿ ਆਪਾਂ ਆਉਣਾ ਵਾ?
ਦੱਸਿਆ ਹੀ, ਨਿਆਣੇ ਘਰ ਬਹਿੰਦੇ ਆ, ਨਿਆਣਿਆਂ ਨੂੰ ਵੀ ਹੁੰਦਾ ਵਾ ਖੇਡ ਮੱਲ ਕੇ ਆਈਏ ਬਾਹਰ।
ਇਹ ਤੇ ਗੱਲ ਹੈਗੀ ਆ। ਪੀ ਲੋ ਪੁੱਤ, ਪੀ ਲੋ।
ਹੋਰ ਘਰ ਠੀਕ ਆ ਸਾਰੇ ਜਾਣੇ? ਭਾਜੀ ਨੂੰ ਨਾਲ ਲਿਆਉਣਾ ਸੀ।
ਨਹੀਂ ਨਹੀਂ, ਫਿਰ ਤੁਹਾਨੂੰ ਪਤਾ ਹੀ ਆ ਨਾ।
ਮੰਮਾ, ਸਾਨੂੰ ਮਾਮੀ ਨੇ ਤੇ ਜੂਸ ਹੀ ਨੀ ਦਿੱਤਾ, ਪਾਣੀ ਦਿੱਤਾ ਸੀ, ਹੁਣ ਪਕੌੜੇ ਕੱਢੂਗੀ।
ਚੁੱਪ ਕਰ ਜਾ ਤੂੰ, ਮੰਮੀ।
ਤੇ ਤੈਨੂੰ ਪਤਾ ਹੀ ਆ।
ਚੱਲ ਮੇਰੀ ਗੱਲ ਸੁਣ ਪੁੱਤ, ਏਦਾਂ ਨਹੀਂ ਬੋਲੀਦਾ ਹੁੰਦਾ। ਕਈ ਵਾਰੀ ਘਰ 'ਚ ਪੁੱਤ ਚੀਜ਼ ਹੁੰਦੀ, ਕਈ ਵਾਰੀ ਨਹੀਂ ਹੁੰਦੀ, ਹਨਾ? ਚੱਲ ਅਸੀਂ ਪਾਣੀ ਪੀ ਲਿਆ ਸਗੋਂ, ਇੰਨੀ ਗਰਮੀ 'ਚ ਆਏ ਆ, ਸਗੋਂ ਪਾਣੀ ਵਧੀਆ ਲੱਗਾ। ਤੇ ਕੋਈ ਨਹੀਂ, ਪਕੌੜੇ ਜ਼ਰੂਰ ਖਾਣੇ ਆ, ਪਕੌੜੇ ਖਾ ਕੇ ਤੇ ਗਲਾ ਖਰਾਬ ਹੋ ਜਾਂਦਾ ਵਾ। ਤੇ ਜੇ ਮਾਮੀ ਕੱਢੂਗੀ ਨਾ, ਫਿਰ ਤੁਸੀਂ ਖਾ ਲਿਓ ਥੋੜੇ ਥੋੜੇ, ਚੰਗਾ?
ਠੀਕ। ਚੱਲ ਦੀਦੀ, ਆ ਮਾਮੂ ਦਾ ਘਰ ਦੇਖੀਏ।
ਚੱਲ।
ਜਾਓ ਜਾਓ, ਵੇਖ ਲਓ ਧਿਆਨ ਨਾਲ ਹੈ, ਕੋਈ ਚੀਜ਼ ਨਾ ਤੋੜਿਓ,
ਠੀਕ।
ਹੱਥ ਨਾ ਲਾਇਓ ਕਿਸੇ ਚੀਜ਼ ਨੂੰ।
ਠੀਕ ਆ। ਦੀਦੀ, ਫੁੱਲ ਕਿੰਨਾ ਸੋਹਣਾ, ਪਰਦੇ ਕਿੰਨੇ ਸੋਹਣੇ, ਦਿਲ ਦੇ ਸਿਰਹਾਣੇ ਕਿੰਨੇ ਸੋਹਣੇ ਆ ਨਾ।
ਆਹੋ। ਹੂੰ।
ਹਾਂਜੀ।
ਚੱਲ। ਤੇ ਵੀ ਕਿੰਨੇ ਸੋਹਣੇ ਆ।
ਹਾਂਜੀ।